ਅਬਹੋਰ ਵਾਲਾ ਘੋੜਾ ਬੜਾ ਮਸ਼ਹੂਰ ਰਿਹਾ ਆਪਣੇ ਟਾਈਮ ਦੇ ਵਿੱਚ, ਤੇ ਅੱਜ ਤੁਹਾਨੂੰ ਉਸੇ ਸ਼ਹਿਰ ਦੇ ਵਿੱਚੋਂ ਇੱਕ ਮਾਰਵਾੜੀ ਘੋੜਾ ਦਿਖਾਉਣ ਲੱਗਿਆ ਜਿਹਦਾ ਨਾਂ ਰੁਦ੍ਹਰਾ। ਆਲੀਸ਼ਾਨ ਤੇ ਮੱਝੂ ਕੇ ਬਲੱਡ ਲਾਈਨ ਦਾ ਬਹੁਤ ਹੀ ਬਿਹਤਰੀਨ ਘੋੜਾ। ਰੰਗ ਇਹਦੇ ਦਾਦੇ ਵਾਲਾ ਤੇ ਸਟਰਕਚਰ ਇਹਦੇ ਪਿਓ ਵਾਲਾ। ਮਾਂ ਇਹਦੀ ਬਹੁਤ ਚੰਗੀ ਬਾਈ ਉਰਾਂ ਕੋਲ ਹੀ ਆ, ਉਹਨੇ ਤਕਰੀਬਨ ਪੰਜ ਬੱਚੇ ਦਿੱਤੇ ਆ ਤੇ ਸਾਰੀ ਬਹੁਤ ਚੋਟੀ ਦੇ। ਇਹਦੇ ਮੈਂ ਵੱਡੇ ਭਰਾ ਦੀ ਗੱਲ ਕਰਾਂ ਤਾਂ ਉਹ ਸੱਤਰ ਇੰਚ ਦਾ ਘੋੜਾ ਬਣਿਆ ਜੀ, ਉਹ ਵੀ ਦੇਵਰਾਜ ਰਣੀਆਂ ਦਾ ਪੁੱਤ ਆ, ਬਿਲਕੁਲ ਇਹਦਾ ਸਗਾ ਭਰਾ। ਤੇ ਮੈਂ ਜੇ ਰੁਦ੍ਹਰਾ ਦੀ ਗੱਲ ਕਰਾਂ, ਰੁਦ੍ਹਰਾ ਸ਼ੋਅ ਦੇ ਵਿੱਚੋਂ ਵੀ ਬਹੁਤ ਚੰਗੀ ਪੋਜੀਸ਼ਨ ਤੇ ਆਇਆ, ਇੱਕ ਸ਼ੋਅ ਦੇ ਵਿੱਚ ਗਿਆ ਸੀ। ਕਹਿੰਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਪ੍ਰੋਪਰ ਤਿਆਰੀ ਕਰਕੇ ਅਗਲੇ ਸ਼ੋਆਂ ਦੇ ਵਿੱਚ ਆ ਜਿਹੜਾ ਇਹਨੂੰ ਆਪਾਂ ਖੜਾਵਾਂਗੇ, ਕਿਉਂਕਿ ਬਾਈ ਤਨਵੀਰ ਨੂੰ ਜ਼ਿਆਦਾ ਸਮਾਂ ਨਹੀਂ ਹੁੰਦਾ, ਉਹਨਾਂ ਦੇ ਰੁਝੇਵੇਂ ਨੇ ਆਪਦੇ, ਤੇ ਡਿਊਟੀ ਹੁੰਦੀ ਆ ਹਰਵੀਰ ਬਾਈ ਦੀ ਇਸ ਘੋੜੇ ਦੇ ਉੱਪਰ। ਤੇ ਰੁਦ੍ਹਰਾ ਪਹਿਲਾਂ ਨਾਲੋਂ ਬੜਾ ਤਿਆਰ ਹੋ ਗਿਆ। ਗਰਦਨ ਦਾ ਉਠਾਅ ਬਹੁਤ ਚੰਗਾ ਇਸ ਘੋੜੇ ਦਾ। ਬਾਕੀ ਇਹਨੇ ਬੱਚੇ ਵੀ ਬੜੇ ਚੰਗੇ ਦਿੱਤੇ ਆ, ਕੁੰਡੀਦਾਰ ਕੰਨਾਂ ਦੇ ਤੇ ਸੋਹਣੇ ਕੱਦ ਕਾਠ ਦੇ ਬੱਚੇ ਇਸ ਨੇ ਦਿੱਤੇ ਆ। ਇਹਦੀ ਮਾਂ ਵੀ ਬਹੁਤ ਮਜ਼ਬੂਤ ਤੇ ਸ਼ੌਕੀਨ ਆ। ਬਾਈ ਹੋਰਾਂ ਨੇ ਛੋਟੀ ਬੱਚੀ ਖਰੀਦੀ ਸੀ ਕੁਝ ਮਹੀਨਿਆਂ ਦੀ, ਤੇ ਉਸਨੇ ਬੱਚੇ ਵੀ ਬਹੁਤ ਚੰਗੇ ਦਿੱਤੇ ਆ। ਮਾਂ ਤੇ ਪਿਓ ਦੋਵੇਂ ਪਾਸੋਂ ਬਲੱਡ ਲਾਈਨ ਵੀ ਬਹੁਤ ਸਟਰੋਂਗ ਆ ਤੇ ਮਜ਼ਬੂਤ ਘੋੜਾ। ਜਿਸ ਨੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਵੇ ਰੁਦ੍ਹਰਾ ਤੋਂ, ਮੈਂ ਨੰਬਰ ਦੇ ਤੇ ਵੀਰ ਹੋਰਾਂ ਦੇ, ਤੁਸੀਂ ਕੰਟੈਕਟ ਕਰ ਲਿਓ। ਬਿਲਕੁਲ ਅਬੋਹਰ ਸ਼ਹਿਰ ਦੇ ਵਿੱਚ ਆ। ਬਾਕੀ ਪ੍ਰੋਪਰ ਐਡਰੈਸ ਆ ਜਿਹੜਾ ਬਾਈ ਮੈਂ ਤੁਹਾਨੂੰ ਤਨਵੀਰ ਤੋਂ ਲੈ ਕੇ ਦੇਊਂਗਾ ਜੀ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਤੇ ਕਿੰਨੀ ਫੀਸ ਰੱਖੀ ਆ, ਕਿੰਨੀ ਹਾਈਟ ਆ, ਕਿੰਨੀ ਉਮਰ ਆ, ਸਾਰੀ ਗੱਲਬਾਤ ਬਾਈ ਨਾਲ ਆਪਾਂ ਇੰਟਰਵਿਊ ਦੇ ਵਿੱਚ ਕਰਦੇ ਆ।